ਲੁਧਿਆਣਾ ਪੁਲਿਸ ਨੇ ਸ਼ਹਿਰ ਦੇ ਵਿੱਚ ਵੱਧ ਰਹੀਆਂ ਸਨੈਚਿੰਗ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਚੋਰੀ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਤਿੰਨ ਮੈਂਬਰਾਂ ਨੂੰ ਕਾਬੂ ਕੀਤਾ। ਦੱਸ ਦਈਏ ਕਿ ਇਹਨਾਂ ਦੇ ਕੋਲੋਂ ਪੁਲਿਸ ਨੇ ਮੋਟਰਸਾਈਕਲ ਅਤੇ ਨੌ ਮੋਬਾਈਲ ਫੋਨ ਬਰਾਮਦ ਕੀਤੇ। ਗਿਰੋਹ ਦੇ ਮੁੱਖ ਆਰੋਪੀ ਦੀ ਪਹਿਚਾਣ ਹੋ ਚੁੱਕੀ ਹੈ। ਇਸ ਦੇ ਖਿਲਾਫ ਦੋ ਹਜ਼ਾਰ ਵੀਹ ਦੇ ਵਿੱਚ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਕਈ ਮਾਮਲੇ ਦਰਜ ਨੇ ਤੇ ਇਹ ਜ਼ਮਾਨਤ ਤੇ ਬਾਹਰ ਆਉਂਦਿਆਂ ਹੀ ਘਟਨਾ ਨੂੰ ਅੰਜਾਮ ਦਿੰਦਾ ਸੀ। ਜਾਣਕਾਰੀ ਦਿੰਦੇ ਹੋਏ ਏਡੀਸੀਪੀ ਸਮੀਰ ਵਰਮਾ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਏਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ, ਇਹਨਾਂ ਦੀ ਟੀਮ ਨੂੰ ਜੀ ਵਧੀਆ ਇੱਕ ਸ- ਸਫਲਤਾ ਮਿਲੀ ਹੈ। ਇਹਨਾਂ ਨੇ ਇੱਕ ਸਨੈਚਰਸ ਤੇ ਮੋਟਰਸਾਈਕਲ ਚੋਰ ਉਹ ਗਿਰੋਹ ਜਿਹੜਾ ਹੈਗਾ ਉਹ ਫੜਿਆ, ਜਿਹਦੇ ਵਿੱਚ ਟੋਟਲ ਇਹ ਗਿਰੋਹ ਦੇ ਤਿੰਨ ਦੋਸ਼ੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਸਾਨੂੰ ਦੋ ਮੋਟਰਸਾਈਕਲ ਜਿਹੜੀ ਇਹਨਾਂ ਜਿਹੜੇ ਇਹਨਾਂ ਨੇ ਚੋਰੀ ਕੀਤੇ ਸੀਗੇ ਤੇ ਨਾਲ ਨੌ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀਗੇ ਤੇ ਜਿਹੜਾ ਵਾਰਦਾਤ ਵਿੱਚ ਇਹ ਲੋਹੇ ਦਾ ਦਾਤ ਵਰਤਦੇ ਸੀਗੇ ਉਹ ਵੀ ਅਸੀਂ ਰਿਕਵਰ ਕੀਤਾ ਤੇ ਇਹ ਵਧੀਆ ਕਾਮਯਾਬੀ ਹੈ। ਇਹ ਏਰੀਏ ਦੇ ਵਿੱਚ ਕਾਫੀ ਜਿਹੜਾ ਪਿਛਲੇ ਕੁਝ ਸਮੇਂ ਤੋਂ ਵਾਰਦਾਤਾਂ ਕਰ ਰਹੇ ਸੀਗੇ ਤੇ ਇਹਨਾਂ ਨੂੰ ਕਾਬੂ ਕਰਕੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਅੱਗੇ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਕੇਤਨ ਕੁਮਾਰ ਹੈਗਾ, ਉਹਦੇ ਖਿਲਾਫ ਆਲਰੇਡੀ ਪਹਿਲਾਂ ਜਿਹੜੇ ਚਾਰ ਪਰਚੇ ਦਰਜ ਨੇ ਵੱਖ-ਵੱਖ ਥਾਣਿਆਂ ਵਿੱਚ, ਸਾਰੇ ਤਕਰੀਬਨ ਚੋਰੀ ਦੇ ਨੇ। ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਖਿਲਾਫ ਵੀ ਇੱਕ ਇੱਕ ਪਰਚਾ ਜਿਹੜਾ ਹੈਗਾ ਉਹ ਪਹਿਲਾਂ ਹੈਗਾ।
ਸਰ, ਕਿੰਨੀ ਕੁ ਦੇਰ ਤੋਂ ਇਹ ਚੋਰੀ ਇੱਦਾਂ ਕਰਦੇ ਪਏ ਸੀ, ਖੋਹ ਕਰਦੇ ਪਏ ਸੀ?
ਜਿਹੜਾ ਇਹ 'ਚ ਮੇਨ ਦੋਸ਼ੀ ਕੇਤਨ ਕੁਮਾਰ ਹੈਗਾ, ਉਹਦੇ ਖਿਲਾਫ ਸਭ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਦਾ ਪਰਚਾ ਹੈਗਾ, ਇੱਕ ਕਾਮਦੇਵ ਹੈਗਾ ਉਹ ਦੋ ਹਜ਼ਾਰ ਵੀਹ ਦਾ ਪਰਚਾ ਹੈਗਾ। ਉਸ ਤੋਂ ਬਾਅਦ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਵੀਹ ਇੱਕੀ ਤੋਂ ਲੈ ਕੇ ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ ਤੋਂ ਲੈ ਕੇ ਜਿਹੜਾ ਹੈਗਾ ਇਹ ਐਕਟਿਵ ਹੈਗੇ ਨੇ। ਐਫ ਆਈ ਆਰ ਹੋ ਜਾਂਦੀ ਹੈ, ਅਰੈਸਟ ਹੋ ਜਾਂਦੀ ਹੈ, ਉਸ ਤੋਂ ਬੇਲ 'ਤੇ ਆ ਕੇ ਫਿਰ ਸ਼ੁਰੂ ਕਰ ਦਿੰਦੇ ਨੇ।
ਤੇ ਰਹਿਣ ਵਾਲੇ ਕਿੱਥੇ ਦੇ ਆ ਸਰ ਇਹ?
ਸਾਰੇ ਜਿਹੜੇ ਹੈਗੇ ਨੇ ਜੀ ਪੀਰੂ ਬੰਦਾ ਏਰੀਆ ਜਿਹੜਾ ਸਲੇਮ ਟਾਬਰੀ ਦਾ ਏਰੀਆ, ਉੱਥੇ ਰਹਿੰਦੇ।
ਸਰ, ਨਸ਼ੇ ਨੁਸ਼ੇ ਦੇ ਵੀ ਆਦੀ ਹੈ?
ਇਹ ਹੁਣ ਅਸੀਂ ਕਰ ਰਹੇ ਹੈਗੇ ਆ ਕਿ ਇਹ ਬੇਸਿਕਲੀ ਸਾਨੂੰ ਲੱਗਦਾ ਹੈ ਕਿ ਨਸ਼ੇ ਦੇ ਆਦੀ ਹੈਗੇ ਆ, ਉਹ ਇਨਵੈਸਟੀਗੇਸ਼ਨ ਦਾ ਅੱਗੇ ਪਾਰਟ ਹੈ ਕਿ ਕਿੱਥੋਂ ਖਰੀਦਦੇ ਆ, ਕਿੱਥੇ, ਉਹ ਸਾਰਾ ਕੁਝ ਅਸੀਂ ਕਰਾਂਗੇ ਜੀ।
ਤੇ ਸਰ, ਪਿੱਛੋਂ ਦੇ ਕਿੱਥੋਂ ਦੇ, ਇੱਥੇ ਦੇ ਜਾਂ ਬਾਹਰ ਦੇ ਆ?
ਇਹ ਇੱਥੇ ਦੇ ਹੀ ਨੇ ਜੀ, ਪੰਜਾਬੀ ਨੇ।
ਤੇ ਇਹਨਾਂ
ਪੰਜਾਬੀ ਹੈ ਸਰ, ਪ੍ਰਵਾਸੀ ਤਾਂ ਨਹੀਂ?
ਨਹੀਂ, ਪੰਜਾਬੀ ਨੇ ਜੀ ਇਹ।
ਸਰ, ਇਹਨਾਂ ਏਜ ਕਿੰਨੀ ਕਿੰਨੀ ਹੈ ਜੀ?
ਇਹ ਇੱਕ ਦੀ ਉਮਰ ਤੇਈ ਸਾਲ ਹੈ ਜੀ, ਇੱਕ ਛੱਬੀ ਸਾਲ, ਇੱਕ ਚੌਵੀ ਸਾਲ।
ਇਹ ਸਰ ਜਿਹੜੇ ਹਥਿਆਰ ਲਿਆਂਦੇ ਨੇ, ਇਹ ਲਿਆਂਦੇ ਕਿੱਥੋਂ ਨੇ? ਕੌਣ ਇਹਨਾਂ ਨੂੰ ਪ੍ਰੋਵਾਈਡ ਕਰਦਾ?
ਇਹ ਹਥਿਆਰ ਇਹ 'ਚ ਸਿਰਫ ਲੋਹੇ ਦਾ ਦਾਤ ਹੈ ਜਿਹੜਾ ਕਿ ਈਜ਼ੀਲੀ ਅਵੇਲੇਬਲ ਮਿਲ ਜਾਂਦਾ, ਕਿਤੋਂ ਵੀ ਮਾਰਕੀਟ ਤੋਂ ਆਪਾਂ ਲੈ ਸਕਦੇ ਹਾਂ।
ਹੂੰ।
ਐਗਰੀਕਲਚਰ ਪਰਪਸ ਲਈ ਵੀ ਹੋਰ ਯੂਜ਼ ਹੁੰਦਾ ਹੈਗਾ, ਉਹ ਈਜ਼ੀਲੀ ਅਵੇਲੇਬਲ ਹੈ ਮਾਰਕੀਟ 'ਚ।
ਅੱਜ ਕੱਲ੍ਹ ਸਰ ਲਗਾਤਾਰ ਵਾਰਦਾਤਾਂ ਵੱਧ ਰਹੀਆਂ ਨੇ, ਤੇ ਕੀ ਇਹ ਸ਼ੌਪਕੀਪਰ ਨੂੰ ਪੁਲਿਸ ਵੱਲੋਂ ਕੋਈ ਹਦਾਇਤਾਂ ਹੈਗੀਆਂ ਨੇ ਕਿ ਮ, ਦਾਜ ਜਿਹੜਾ ਦਿੱਤੇ ਜਾਂਦੇ ਨੇ ਇਹਨਾਂ ਨੂੰ?
ਉਹ ਥੋੜ੍ਹਾ ਵੈਰੀਫਾਈ ਕਰਕੇ ਦੇਣਾ ਚਾਹੀਦਾ ਅਤੇ ਬੇਸਿਕਲੀ ਜਿਹੜਾ ਮੋਬਾਈਲ ਫੋਨਸ ਵਾਲੇ ਸ਼ੋਪਕੀਪਰ ਨੇ ਉਹਨਾਂ ਨੂੰ ਉਹ ਹੈਗਾ ਕਿ ਜਦੋਂ ਮੋਬਾਈਲ ਤੁਸੀਂ ਕੋਈ ਖਰੀਦਦੇ ਹੋ, ਸਨੈਚ ਕੀਤਾ ਹੋਇਆ, ਚੋਰੀ ਕੀਤਾ, ਉਹਨੂੰ ਵੈਰੀਫਾਈ ਕਰਕੇ ਖਰੀਦੋ।
ਹੂੰ।
ਸਰ, ਇਹ ਵੇਚਦੇ ਕਿਤੇ, ਪਤਾ ਲੱਗਿਆ ਵੀ ਵੇਚਦੇ ਵੀ
ਚੋ
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹੁਣ ਸਾਰਾ ਅਸੀਂ ਪੁਲਿਸ ਰਿਮਾਂਡ
ਕਿਤੇ?
ਚੋਰੀ ਕਰਦੇ ਕਿਉਂ ਸੀ?
ਲਿੱਤਾ।
ਕੀ ਕਾਰਨ ਸੀ? ਕੋਈ ਅਹ, ਸੌਖੇ ਅਮੀਰ ਹੋਣ ਲਈ ਜਾਂ ਆਪਣੀ ਐਸ਼ ਪ੍ਰਸਤੀ, ਕਿਉਂ ਕਰਦੇ ਸੀ? ਇਹਦੇ ਬਾਰੇ ਥੋੜਾ।
ਦੇਖੋ, ਜੋ ਹਾਲ ਤੱਕ ਸਾਡੀ ਮੁੱਢਲੀ ਤਫਤੀਸ਼ ਉਹ 'ਚ ਲੱਗਿਆ ਕਿ ਥੋੜ੍ਹੇ ਨਸ਼ੇ ਦੇ ਆਦੀ ਨੇ, ਪਰ ਹੁਣ ਅਸੀਂ ਜਿਹੜਾ ਨਸ਼ੇ ਵਾਲਾ ਐਂਗਲ ਉਹ ਡੀਪ ਇਨਵੈਸਟੀਗੇਸ਼ਨ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦੇ ਸੀਗੇ, ਪੀਂਦੇ ਨੇ, ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਅਡਲਟ ਨੇ ਜਾਂ ਕਿੱਦਾਂ ਨੇ?
ਅਡਲਟ ਨੇ ਜੀ, ਸਾਰੇ ਦੀ ਉਮਰ ਤਕਰੀਬਨ ਤੇਈ ਤੋਂ ਲੈ ਕੇ ਛੱਬੀ ਸਾਲ ਤੱਕ।
ਸੋ ਦੱਸ ਦਈਏ ਕਿ ਇਸ ਗਿਰੋਹ ਦੇ ਵੱਲੋਂ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦੀ ਪੂਰਤੀ ਦੇ ਵਾਸਤੇ ਇਹ ਇਹ ਜਿਹੇ ਕੰਮਾਂ ਦੇ ਵਿੱਚ ਪਏ ਹੋਏ ਸੀ। ਬਾਕੀ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।